ਨਾ ਸ਼ਫਾਕ ਮੁਹੰਮਦ ਅਸ਼ਫਾਕ ਮਲਿਕ ਮੈਂ ਮਲੇਰ ਕੋਟਲਾ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰ ਰਿਹਾ ਤੇ ਮੇਰਾ ਪਿੰਡ ਰਸੂਲਪੁਰਾ ਜਿੱਥੇ ਛਪਾਰ ਦਾ ਮੇਲਾ ਲੱਗਦਾ ਨਾ ਉਹਦੇ ਨਾਲ ਮੇਰਾ ਪਿੰਡਾ ਛੋਟਾ ਜਿਹਾ ਰਸੂਲਪੁਰ ਮੇਰਾ ਪਿੰਡ ਆ ਮੇਰਾ ਗਾਣਾ ਆਇਆ ਸੀਗਾ ਜੀ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ ਇਹ ਸਾਡਾ ਗਾਣਾ 2018 ਦੇ ਵਿੱਚ ਹੋਇਆ ਸੀਗਾ ਤੇ ਇਹ ਮੈਂ ਤੇ ਇੱਕ ਆਰੀਫ ਹਲੀ ਫਿਰੋਜ਼ ਖਾਨ ਜੀ ਦੇ ਭਤੀਜਾ ਨੇ ਉਹਨਾਂ ਨੇ ਗਾਣਾ ਗਾਇਆ ਸੀਗਾ ਇਹ ਤੇ 2018 ਦੇ ਵਿੱਚ ਇਹ ਗਾਣਾ ਕਰਿਆ ਸੀ ਤੇ ਜਿਹਦਾ ਮਿਊਜ਼ਿਕ ਕਰਿਆ ਸੀਗਾ ਜੱਸੀ ਬ੍ਰਦਰ ਨੇ ਇਹ ਗਾਣੇ ਨੂੰ ਮਤਲਬ ਕਿ ਇੰਨੀ ਮਕਬੂਲੀਅਤ ਮਤਲਬ ਮਿਲੀ ਆ ਤੇ ਲੇਕਿਨ ਇਹ ਗਾਣਾ ਪਤਾ ਨਹੀਂ ਹੈਗਾ ਕਿ ਇਹ ਗਾਣਾ ਕਿਸ ਦਾ ਗਾਇਆ ਹੋਇਆ ਇਹ ਮੇਰਾ ਗਾਣਾ ਗਾਇਆ ਜੀ ਅਸ਼ਫਾਕ ਮਲਿਕ ਮੰਨ ਲਓ ਉਹਦੇ YouTube ਦੇ ਉੱਪਰ ਇਹ ਹੈਗਾ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੇ ਦਾ ਤੂੰ ਕਾਦਾ ਕਰਦਾ ਮਾਨ ਪਤੰਦਰਾ ਖੁੱਲਦਾ ਨਹੀਂ ਉਹਦਾ ਲਾਇ ਜਿੰਦਰਾ ਤੂੰ ਕਾਦਾ ਕਰਦਾ ਮਾਨ ਪਤੰਦਰਾ ਖੁੱਲਦਾ ਨਹੀਂ ਉਹਦਾ ਲਾਇ ਜਿੰਦਰਾ ਤੂੰ ਚੜ ਜਾਣਾ ਬੰਦਿਆ ਪੱਤਾ ਸੁੱਕੀ ਟਾਣੀ ਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਜੇ ਉਹ ਰੋਟੀ ਦੇ ਸਕਦਾ ਏ ਹੱਥਾਂ ਚੋਂ ਵੀ ਖੋ ਸਕਦਾ ਏ ਜੋ ਤੂੰ ਕਦੀ ਸੋਚਿਆ ਵੀ ਨਹੀਂ ਉਹ ਵੀ ਉਹ ਤਾਂ ਹੋ ਸਕਦਾ ਏ ਤੇਰੇ ਹੱਥ ਨਹੀਂ ਦੌਲਤ ਆਉਣੀ ਹੱਥ ਨਹੀਂ ਦੌਲਤ ਆਉਣੀ ਕਰਦਾ ਮਨ ਨਹੀਂ ਮਾਣੀ ਦਾ ਕੁਦਰਤ ਦੇਆਂ ਰੰਗਾਂ ਨੂੰ ਐਵੇਂ ਨਹੀਂ ਜਾਣੀ ਦਾ ਕੁਦਰਤ ਦੇ ਆ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਕੁਦਰਤ ਦੇ ਆ ਰੰਗਾਂ ਨੂੰ ਐਵੇਂ ਨਹੀਂ ਜਾਣੀਂਦਾ ਹਾਂਜੀ ਦੋਸਤੋ ਜਿਵੇਂ ਤੁਸੀਂ ਇਹ ਮੇਰੇ ਕੁਦਰਤ ਦੇ ਰੰਗ ਗਾਣੇ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਅਸੀਂ ਨਵਾਂ ਟਰੈਕ ਲੈ ਕੇ ਆ ਰਹੇ ਹਾਂ ਕੁਦਰਤ ਦੇ ਰੰਗ 2 ਦੋਸਤੋ ਬੱਚੇ ਨੂੰ ਇੱਕ ਅਫਸੋਸ ਆ ਜਾਂ ਮੰਨਦੇ ਵਿੱਚ ਇਹ ਆ ਵੀ ਸਾਡਾ ਇੱਡਾ ਸੋਹਣਾ ਗਾਣਾ ਚੱਲਿਆ ਤੇ ਲੇਕਿਨ ਉਹ ਪਤਾ ਨਹੀਂ ਹੈਗਾ ਵੀ ਉਹ ਗਾਣਾ ਕਿੰਨਾਂ ਨੇ ਮਤਲਬ ਗਾਇਆ ਇਹ ਕਿੰਨਾਂ ਦਾ ਲਿਖਿਆ ਹੋਇਆ ਗੋਣਾ ਵੀ ਸਾਡੇ ਚਿਹਰੇ ਨਹੀਂ ਅੱਗੇ ਆਏ ਤੇ ਮੈਨੂੰ ਉਮੀਦ ਆ ਵੀ ਇਸ ਵਾਰੀ ਅਸੀਂ ਕੁਦਰਤ ਦੇ ਰੰਗ ਟੂਰ ਦੇ ਨਾਲ ਛਾ ਜਾਵਾਂਗੇ ਤੁਹਾਡਾ ਪਿਆਰ ਬਹੁਤ ਬਹੁਤ ਸਤਿਕਾਰ ਜੀ ਧੰਨਵਾਦ ਜੀ